ਪੋਲਿਟਿਕਲ ਟ੍ਰਾਂਜੈਕਸ਼ਨਸ ਬੇਨਾਮੀ ਇਨ ਨੇਚਰ ਉਹਦਾ ਮੁੱਦਾ ਮੈਂ ਤੁਹਾਡੇ ਨਾਲ ਇਸ ਜ਼ਰੀਏ ਸਾਰੀ ਦੁਨੀਆ ਦੇ ਵਿੱਚ ਉਠਾਉਣ ਲੱਗਾ ਔਰ ਇਸ ਦੀ ਬਕਾਇਦਾ ਇੱਕ ਕੰਪਲੇਂਟ ਆਨਰੇਬਲ ਗਵਰਨਰ ਪੰਜਾਬ ਨੂੰ ਭੇਜ ਦਿੱਤੀ ਫॉर ਐਨ ਇੰਡੀਪੈਂਡੈਂਟ ਇਨਕੁਆਇਰੀ ਬਾਈ ਐਨੀ ਏਜੰਸੀ ਵੈਦਰ ਇਟਸ ਸੀਬੀਆਈ ਔਰ ਈਡੀ ਕਿਉਂਕਿ ਪੰਜਾਬ ਦੀ ਵਿਜੀਲੈਂਸ ਪੰਜਾਬ ਪੁਲਿਸ ਨੇ ਤਾਂ ਖੁਦ ਦੇ ਚੀਫ ਮਿਨਿਸਟਰ ਸਾਹਿਬ ਦੀ ਕੋਈ ਇਨਕੁਆਇਰੀ ਨਹੀਂ ਕਰਨੀ ਉਹ ਤਾਂ ਦੂਜਿਆਂ ਨੂੰ ਇਨਕੁਆਇਰੀ ਕਰਨ ਵਾਸਤੇ ਤੇ ਦੂਜਿਆ ਨੇ ਸਵਾਲ ਪੁੱਛਣ ਵਾਸਤੇ ਤੇ ਖੰਕੌਣ ਡਰਾਉਣਾ ਵਾਸਤੇ ਰੱਖਿਆ ਮਸਲਾ ਇਹ ਹੈ ਕਿ ਇੱਕ ਢੈਪੀ ਪਿੰਡ ਹੈ ਬਰਨਾਲਾ ਮਾਨਸਾ 메ਨ ਰੋਡ ਦੇ ਉੱਤੇ ਹਾਈਵੇ ਦੇ ਪਿੰਡ ਸਿਤ ਇਹ ਪੀਖੀ ਸਬ ਤਹਿਸੀਲ ਦੇ ਵਿੱਚ ਪਿੰਡ ਆਉਂਦਾ ਵਾ ਉੱਥੇ 8 ਇਸੇ ਹੀ 20 ਮਾਰਚ ਸੌਰੀ 20 ਮਾਰਚ 2023 ਸਾਰੇ ਡਾਕੂਮੈਂਟਸ ਮੇਰੇ ਕੋਲ ਨੇ ਯੂ ਕੈਨ ਆਲ ਸੀ ਮੈਂ ਤੁਹਾਨੂੰ ਵਟਸਐਪ ਦੁਕਤ ਸਾਰੀ ਕੰਪਲੇਨ ਦੀ ਕਾਪੀ ਵੀ ਭੇਜ ਦਿੱਤੀ ਆ ਇਹ ਹੈਗਾ ਮਸਲਾ 20 ਮਾਰਚ 2023 ਨੂੰ ਇੱਕ ਬੀਬੀ ਜਸਮੀਲ ਕੌਰ ਜੋ ਕਿ ਭਗਵੰਤ ਮਾਨ ਦੀ ਸਾਕੀਪੂਆ ਹੈ ਜਿਸ ਦਾ ਪਿੰਡ ਸ਼ੇਰੋਂ ਸੰਗਰੂਰ ਜ਼ਿਲ੍ਹੇ ਵਿੱਚ ਰਹਿਣ ਵਾਲੀ ਸੀ ਇਹ ਕੋਈ 4 ਚਾਰ ਏਕੜ ਜ਼ਮੀਨ ਉਹਨਾਂ ਨੇ 20 مارچ 2023 ਨੂੰ ਆਪਣੀ ਭਾਬੀ ਨੂੰ یعنی کہ ਭਗਵੰਦ ਸਿੰਘ ਮਾਨ ਦੇ ਮਾਤਾ ਜੀ ਹਰਪਾਲ ਕੌਰ ਜੀ ਦੇ ਨਾਮ ਦੇ ਉੱਤੇ ਹਿਬਾ ਕਰ ਦਿੱਤੀ ਹਿਬਾ ਮਤਲਬ ਹੁੰਦਾ ਕਿ ਗਿਫਟ ਡੀਡ ਬਣਾ ਕੇ ਉਹਨਾਂ ਨੂੰ ਤੋਹਫੇ ਦੀ ਸ਼ਕਲ ਵਿੱਚ ਦੇ ਦਿੱਤੀ ਔਰ ਉਸ ਦਾ ਕਲੈਕਟਰ ਰੇਟ ਜਿਹੜਾ ਰੱਖਿਆ ਗਿਆ ਉਹ 67 ਲੱਖ 70000 ਰੁਪਏ ਇਸ 78 ਇਸ 66 ਕਨਾਲ ਤੇ 3 ਮਰਲੇ ਐਗਜ਼ੈਕਟ ਰਕਵਾ ਹੈ ਇਸ ਦਾ ਜਿਹੜਾ ਸਟੈਂਪ ਡਿਊਟੀ ਅਦਾ ਕੀਤੀ ਗਈ ਹੈ ਉਹ 2 ਲੱਖ ਤੇ 3000 ਰੁਪਇਆ ਇੱਥੇ ਸਵਾਲ ਇਹ ਉੱਠਦਾ ਕਿ ਇੱਕ ਚੀਫ ਮਿਨਿਸਟਰ ਹੈ ਅੱਜ ਕੀ ਉਹ ਬਤੌਰ ਚੀਫ ਮਿਨਿਸਟਰ ਇਸ ਤਰ੍ਹਾਂ ਦੀ ਜ਼ਮੀਨ ਕਿਸੇ ਤੋਂ ਵੀ ਜਾਂ ਆਪਣੇ ਕਰੀਬੀ ਕਿਸੇ ਰਿਸ਼ਤੇਦਾਰ ਤੋਂ ਜਿਹੜਾ ਕਿ ਬਲੱਡ ਰਿਲੇਸ਼ਨ ਨਹੀਂ ਹੈ ਉਸ ਦੇ ਮਦਰ ਉਸ ਤੋਂ ਗਿਫਟ ਲੈ ਸਕਦੇ ਨੇ ਪਹਿਲਾ ਸਭ ਤੋਂ ਵੱਡਾ ਪ੍ਰੋਪਰਟੀ ਦਾ ਸਵਾਲ ਇਹ ਆ ਕਿਉਂਕਿ ਚੀਪਰਿਸਟਰ ਦਾ ਰੁਤਬਾ ਦੂਜਿਆਂ ਨੂੰ ਅ ਕਿਸ ਤਰ੍ਹਾਂ ਕਦਰਾਂ ਕੀਮਤਾਂ ਦੇ ਨਾਲ ਰਾਜਨੀਤੀ ਕੀਤੀ ਜਾਣੀ ਚਾਹੀਦੀ ਇਸ ਦੇਸ਼ ਵਿੱਚ ਉਹ ਸਖੋਣ ਵਾਸਤੇ ਇਹ ਬਹੁਤ ਅਹਿਮ ਔਦਾਵਰ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਕੇਂਦਰੀ ਕੇ ਸਿਧਾਂਤ ਦੁੱਧ ਟੁੱਟੇ ਹੋਏ ਆ ਸਾਡੇ ਨਾਲ ਤੋਂ ਕੋਈ ਕੱਟੜ ਇਮਾਨਦਾਰੀ ਹੈ ਨਹੀਂ ਗਾ ਇਸ ਲਈ ਇਹ ਜਿਹੜੀ ਸਾਡੇ 4 ਦੇ ਕਰੀਬ 1 ਏਕੜ ਜ਼ਮੀਨ ਜਸਮੇਲ ਕੌਰ ਨੇ ਸ਼੍ਰੀਮਤੀ ਹਰਪਾਲ ਕੌਰ ਜੀ ਨੂੰ ਹਿਬਾ ਯਾਨੀ ਕਿ ਗਿਫਟ দান ਕੀਤੀ ਆ ਕੀ ਭਗਵੰਤ ਸਿੰਘ ਮਾਨ ਦੱਸਣਗੇ ਕਿ ਉਹਨਾਂ ਨੇ ਇਹ ਗਿਫਟ ਕਿਵੇਂ ਲਈ ਹੈ ਕਿਉਂ ਲਈ ਹੈ ਕਿ ਕਿਸੇ ਕੰਮ ਦੇ ਇਵਜ਼ ਵਿੱਚ ਲਈ ਹੈ ਕੋਈ ਉਹਨਾਂ ਨੂੰ ਲਾਭ ਪਹੁੰਚਾਇਆ ਗਿਆ ਫਾਈਨੈਂਸ਼ੀਅਲੀ ਕੋਈ ਨਾਰਮਲ ਕੋਰਸ ਕੀ ਹੁੰਦਾ ਵਾ ਕਿ ਆਪਾਂ ਆਪਣੀਆਂ ਲੜਕੀਆਂ ਨੂੰ ਤਾਂ ਗਿਫਟ ਦਿੰਦੇ ਸੁਣੇ ਹੋਏ ਹਨ ਫਰਜ਼ ਕਰੋ ਭਗਵੰਤ ਸਿੰਘ ਮਾਨ ਦੀ ਮਾਤਾ ਹਰਪਾਲ ਕੌਰ ਜੀ ਆਪਣੀ ਲੜਕੀ ਮਨਪ੍ਰੀਤ ਕੌਰ ਨੂੰ ਇੱਕ ਜ਼ਮੀਨ ਗਿਫਟ ਕਰ ਦਿੱਤਾ ਜੇ ਸਮਝ ਆਉਂਦਾ ਕਿ ਉਹਨੇ ਆਪਣੀ ਲੜਕੀ ਦੀ ਮਦਦ ਕਰਨ ਵਾਸਤੇ 1-3 ਕਰੋੜ 4.5 ਏਕੜ ਜ਼ਮੀਨ ਗਿਫਟ ਕਰ ਦਿੱਤੀ ਇਥੇ ਜਾ ਵਰਨਨ ਇਹ ਹੋ ਗਿਆ ਕਿ ਇਸ ਜ਼ਮੀਨ ਦੀ ਮਾਰਕੀਟ ਵੈਲਿਊ ਜਿਹੜੀ ਆ ਉਹ 70 ਲੱਖ ਰੁਪਏ ਜਿਹੜਾ ਕੋਲਸ ਬੈਂਕ ਮਾਈਟ ਓਨ ਦਾ ਮੇਨ ਰੋਡ ਆਫ ਮਾਨਸਾ ਐਂਡ ਬਚਿੰਦਾ ਪਿੰਡ ਟੈਪੀ ਇਹਦੀ ਕੀਮਤ 3 ਕਰੋੜ ਰੁਪਏ ਮਾਰਕੀਟ ਵੈਲਿਊ ਆਲਸੋ 3 ਕਰੋੜ ਰੁਪਏ ਦੀ ਗਿਫਟ ਭਗਵੰਤ ਸਿੰਘ ਮਾਨ ਦੇ ਮਾਤਾ ਜੀ ਨੇ ਆਪਣੀ ਹੀ ਕੀ ਕਹਿੰਦੇ ਹੁੰਦੇ ਆ ਕਿ ਨਨਾਨ ਨੂੰ ਲਈ ਅਗਰ ਪਰਜਾਈ ਨਨਾਨ ਨੂੰ ਦੇ ਦਿੰਦੀ ਸ਼ਾਇਦ ਤਾ ਸਮਝ ਆਉਂਦੀ ਸੀ ਕਿ ਲੇਕਿਨ ਨਾਨ ਤੋਂ ਭਾਬੀ ਨੂੰ ਗਿਫਟ ਆਣੀ ਇਟ ਕੁਆਇਟ ਅਨ ਅੰਡਰਸਟੈਂਡੇਬਲ ਸੋ ਮੇਰੇ ਸਾਹਬ ਦੇ ਨਾਲ ਇਹ ਬੇਨਾਮੀ ਟ੍ਰਾਂਜੈਕਸ਼ਨ ਹੈ ਔਰ ਇਸ ਪਰ ਬੇਨਾਮੀ ਟ੍ਰਾਂਜੈਕਸ਼ਨ ਦੀ ਜਿਹੜੀ ਪ੍ਰੋਪਰ ਤਹਿਕੀਕਤ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਹੋਣੀ ਚਾਹੀਦੀ ਕਿਉਂਕਿ ਇਹ ਜ਼ਮੀਨ ਅਸੂਲਨ ਇਹ ਸੀਗਾ ਕਿ ਇਹ ਜ਼ਮੀਨ ਕਾਫੀ ਸਾਲ ਪਹਿਲਾਂ ਭਗਵੰਤਪਾਲ ਦੇ ਪਰਿਵਾਰ ਨੇ ਆਪਣੀ ਭੂਆ ਦੇ ਨਾਮ ਤੇ ਖਰੀਦ ਕੇ ਛੱਡ ਛੱਡੀ ਸੀ ਉਹ ਵੀ ਬੇਨਾਮੀ ਸੀਗੀ ਔਰ ਉਹਨਾਂ ਦਾ ਉਹ ਜ਼ਮੀਨ ਦਾ ਠਿਕਾ ਲਗਾਤਾਰ ਅਗਰ ਫਿਰ ਇਨਵੈਸਟੀਗੇਸ਼ਨ ਹੋਵੇਗੀ ਤਾਂ ਉਹ ਪਿੰਡ ਵਾਲੇ ਸਾਰੇ ਗਵਾਹੀਆਂ ਦੇਣਗੇ ਪਤਾ ਲੱਗ ਜਾਊਗਾ ਬੈਂਕ ਅਕਾਊਂਟ ਚੈੱਕ ਕੀਤੇ ਜਾਣਗੇ ਉਹ ਸਾਰਾ ਠਿਕਾ ਉਹ ਜ਼ਮੀਨ ਦਾ ਪਿਛਲੇ ਕੁਝ ਸਾਲਾਂ ਤੋਂ ਭਗਵੰਤਪਾਲ ਦੇ ਆਪਣੇ ਅਕਾਊਂਟ ਵਿੱਚ ਜਾਂ ਇਹਦੇ ਮਦਦ ਦੇ ਅਕਾਊਂਟ ਵਿੱਚ ਲਗਾਤਾਰ ਆਉਂਦਾ ਪਾਇਆ ਜਾਵੇਗਾ दैट इज ए ਮੈਟਰ ਆਫ ਇਨਵੈਸਟੀਗੇਸ਼ਨ ਨਾਉ ਕੋਈ ਇੰਡੀਵਿਜੂਅਲ ਇਸ ਦੇ ਬਾਰੇ ਕੋਈ ਖੁਲਾਸਾ ਜਾਂ ਇਨੀ ਡੀਟੇਲਸ ਆ ਇਨਵੈਸਟੀਗੇਸ਼ਨ ਨਹੀਂ ਕਰ ਸਕਦਾ ਤਾਂ ਕਰਕੇ ਮੈਂ ਇਹ ਗਵਰਨਰ ਨੂੰ ਚਿੱਠੀ ਲੇਕੇ ਇਹ ਜਾਂਚ ਮੰਗੀ ਨੰਬਰ 1 ਨੰਬਰ 2 ਇਥੇ ਇੱਕ ਜਨਰਲ ਪੁਆਇੰਟ ਉੱਠਦਾ ਵਾ ਕਿ ਵਾਈ ਇਸ ਦੀ ਪੰਜਾਬ ਸਟੇਟ ਅਲੋਇੰਗ ਮੈਸਿਵ ਅਮਾਉਂਟ ਆਫ ਸਰਕੂਲੇਸ਼ਨ ਇਨ ਰੀਅਲ اسٹیਟ 딜ਿੰਗਸ ਇਨ ਬਲੈਕ ਮਨੀ ਸਮਝੋ ਹੁਣ ਜਾਦੇ ਮਾਰਕੀਟ ਵੈਲਿਊ ਹੈ ਜ਼ਮੀਨ ਦੀ ਆ ਅਸੀਂ ਕਹਿ ਰਹੇ ਆ ਕਿ 70 ਲੱਖ ਰੁਪਇਆ ਹੈ ਇੱਕ ਕਿੱਲੇ ਦਾ ਤੇ ਲਗਭਗ 3 ਕਰੋੜ ਰੁਪਏ ਦੀ ਇਹ ਮਾਰਕੀਟ ਵੈਲਿਊ ਹੈ ਜ਼ਮੀਨ ਦੀ ਹੱਥ ਚਲਾ ਦਿਓ ਮਾਈਕ ਤੇ ਚੱਲ ਸਕਦਾ ਕੋਈ ਪਲੀਜ਼ ਅਕਰਮ ਤੁਸੀਂ ਇਧਰੋਂ ਦੇਖ ਕੇ ਚਲਾ ਦਿਓ ਜਰਾ ਮਿੰਦੀ ਕਿਸ ਨੂੰ ਕਹੋ ਜੇ ਅ ਤੇ ਉਹਦੇ ਚ ਸਟੈਂਪ ਡਿਊਟੀ ਕਿੰਨੀ ਲਾਈ ਜਾ ਰਹੀ ਆ ਕਲੈਕਟਰ ਰੇਟ ਕਿੰਨਾ ਰੱਖਿਆ ਗਿਆ 67 ਲੱਖ 70 ਹਜ਼ਾਰ ਰੁਪਇਆ ਤੇ ਇਹਦਾ ਮਤਲਬ ਆ ਕਿ ਬਾਕੀ ਦਾ ਜਿਹੜਾ ਸਾਰਾ ਪੈਸਾ ਘੁੰਮ ਰਿਹਾ ਵਾ ਲਗਭਗ 2.5 ਕਰੋੜ ਦੇ ਲਾਗੇ ਉਹ ਕਾਲਾ ਧਾਨ ਆ ਤੇ ਫਿਰ ਨੋਟਬੰਦੀ ਕਰਨ ਦਾ ਕੀ ਫਾਇਦਾ ਹੋਇਆ ਜੇ ਕਾਲਾ ਧਾਨ ਹੀ ਸਰਕੂਲੇਟ ਕਰਨਾ ਸੀ ਹਾਲਾਂਕਿ ਉਹ ਕੱਲਾ ਇਹਨਾਂ ਦੇ ਨਾਲ ਪੁਆਇੰਟ ਨਹੀਂ ਟੁਕਦਾ ਤੁਸੀਂ ਤੁਸੀਂ ਘੱਟੋ ਘਾਟ ਕੰਪਲੀਟ ਰੀਅਲ اسٹیਟ ਡੀਲਸ ਸ਼ੁੱਡ ਬੀ ਇਨ ਵਾਈਟ ਮਨੀ ਕੰਪਲੀਟ ਬਾਈ ਚੈੱਕ ਪੇਮੈਂਟ ਹੋਣੀ ਚਾਹੀਦੀ ਹੈ ਸਾਡੇ ਆਮ ਤੌਰ ਤੇ ਚੱਲ ਰਿਹਾ ਇੱਥੇ ਪ੍ਰਚਲਿਤ ਆ ਕਿ ਫਰਜ ਕਰੋ ਕਰੋੜ ਰੁਪਏ ਦਾ ਸੌਦਾ 50 ਲੱਖ ਰੁਪਏ ਕੈਸ਼ ਤੇ 50 ਲੱਖ ਰੁਪਏ ਵਾਈਟ ਵਿੱਚ ਦਿੱਤਾ ਜਾਂਦਾ ਕਈ ਵਾਰੀ 40 ਲੱਖ ਰੁਪਏ ਕੈਸ਼ ਸੌਰੀ ਵਾਈਟ ਵਿੱਚ ਤੇ 60 ਲੱਖ ਰੁਪਏ ਕੈਸ਼ ਇੱਕ ਤਾਂ ਇਹ ਬੰਦ ਹੋਣਾ ਚਾਹੀਦਾ ਵਾ ਅਦਰਵਾਈਜ਼ ਬਲੈਕ ਮਨੀ ਨੋਟਬੰਦੀ ਦਾ ਪਰਪਸ ਡੀਫੀਟ ਹੋ ਜਾਂਦਾ ਇਹ ਇਕੱਲੇ ਇਸ ਡੀਲ ਨਾਲ ਨਹੀਂਗਾ ਇੱਕ ਜਨਰਲ ਸੁਝਾਅ ਵਾ ਹਾਂ ਰੌਲਾ ਇਹ ਹੁੰਦਾ ਕਿ ਕਿਉਂਕਿ ਵਾਈਟਮੈਨ ਹੀ ਬਹੁਤ ਜ਼ਿਆਦਾ ਸ਼ੋਅ ਕਰਨਾ ਵਾ ਇੱਕ ਮੁਸ਼ਕਲ ਉਹ ਹੁੰਦੀ ਆ ਤੇ ਦੂਸਰਾ ਸਟੈਂਪ ਡਿਊਟੀ ਨਾਲ ਸਾਡੇ ਉੱਤੇ ਲੱਗ ਜਵੇ ਜ਼ਿਆਦਾ ਤੇ ਇਹ ਸਟੈਂਪ ਡਿਊਟੀ ਜਿਹੜੀ ਆ ਉਹਦੀ ਘਟਾਈ ਜਾ ਸਕਦੀ ਆ ਤਾਂ ਕਿ ਲੋਕਾਂ ਨੂੰ ਉਹਦੇ ਤੇ ਜ਼ਿਆਦਾ ਸਟੈਂਪ ਡਿਊਟੀ ਅਦਾ ਨਾ ਕਰਨ ਇਹ ਇੱਕ ਅਲੱਗ ਨੁਕਤਾ ਪਰ ਆ ਜਿਹੜਾ ਮੇਰੇ ਕੋਲ ਬੇਨਾਮੀ ट्रांजैक्शन ਜਿਹੜੀਆਂ ਇਹਨਾਂ ਦੀਆਂ ਰਜਿਸਟਰੀਆਂ ਦੀਆਂ ਕਾਪੀਆਂ ਨੇ ਔਰ ਆ ਇੱਥੇ ਇਹਨਾਂ ਦੇ ਮਾਤਾ ਜੀ ਔਰ ਇਹਨਾਂ ਦੇ ਭੂਆ ਜੀ ਤਹਿਸੀਲ ਦੇ ਵਿੱਚ ਹਾਜ਼ਰ ਹੋ ਕੇ 20 ਮਈ ਨੂੰ ਆਪਣੀ ਰਜਿਸਟਰੀ ਕਰਾ ਲਈ ਹੈੇਬਾ ਕਰਾ ਲਈ ਨੇ ਗਿਫਟ ਦੇ ਰਹੀ ਆ ਇੱਕ ਨਨਾਨ ਆਪਣੀ ਭਾਬੀ ਨੂੰ ਗਿਫਟ ਦੇ ਰਹੀ ਆ ਤੇ ਭਗਵੰਤ ਮਾਨ ਦਾ ਇਹਨਾਂ ਤੋਂ ਬੰਦ ਦਾ ਦੱਸਣਾ ਕਿ ਉਹ ਜਿਹੜਾ ਪਾਵਾ ਕਿ 67 ਲੱਖ 70 ਹਜ਼ਾਰ ਸਰਕਾਰੀ ਕੀਮਤ ਆ ਪਰ ਕੀਮਤ ਤਾਂ ਸਾਰੀ ਦੁਨੀਆ ਜਾਣਦੀ ਕਿ ਮਾਰਕੀਟ ਵੈਲਿਊ ਉੱਤੇ 70 ਹਜ਼ਾਰ 70 ਲੱਖ ਦੇ ਹਿਸਾਬ ਨਾਲ 3 ਕਰੋੜ ਰੁਪਏ ਦੀ ਜ਼ਮੀਨ ਆ ਉਹ 3 ਕਰੋੜ ਰੁਪਇਆ ਇਹਨਾਂ ਨੇ ਆਪਣੀ ਭੂਆ ਤੋਂ ਲਿਆ ਜਿਹੜਾ ਦੀ ਗਿਫਟ ਲਈ ਆ ਉਹ ਕਾਦੇ ਚ ਲਈ ਜਾਂ ਕੀ ਉਹਨਾਂ ਨੂੰ ਕੋਈ ਫਾਇਦਾ ਦਿੱਤਾ ਗਿਆ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਨੂੰ ਬਿਜ਼ਨਸ ਕੋਈ ਗਵਰਨਮੈਂਟ ਫੇਵਰ ਦਿੱਤਾ ਗਿਆ ਇਹ ਨੋ ਦਿਸ ਬਿਕਮਸ ਅ ਮੈਟਰ ਆਫ ਇਨਕੁਆਇਰੀ ਐਂਡ ਪ੍ਰੋਪਰ ਇਨਵੈਸਟੀਗੇਸ਼ਨ ਦੂਸਰਾ ਮੁੱਦਾ ਹੈਗਾ ਕਿ ਇੱਕ ਇਹਨਾਂ ਦਾ ਹੋਰ ਉਹ ਦੂਸਰੀ ਪੂਆ ਦਾ ਬੇਟਾ ਵਾ ਗੁਰਜੀਤ ਸਿੰਘ ਪੁੱਤਰ ਜੱਗਰ ਸਿੰਘ ਪਿੰਡ ਫਤਿਹਗੜ ਖੋਖਰ ਇੱਧਰ ਸੰਗਰੂਰ ਜ਼ਿਲ੍ਹੇ ਚ ਹੀ ਪੈਂਦਾ ਰਹਿੰਦੇ ਸ਼ਾਇਦ ਉਹ ਸੰਗਰੂਰ ਸ਼ਹਿਰ ਵਿੱਚ ਨੇ ਉਹਨਾਂ ਨੇ ਜਾ ਕੇ ਸਤੌਜ ਪਿੰਡ ਵਿੱਚ ਲਗਭਗ ਅਗੇਨ 5 ਏਕੜ ਜ਼ਮੀਨ ਸਤੋਜ ਪਿੰਡ ਵਿੱਚ ਭਗਵੰਤਮਾਨ ਦਾ ਜਿਹੜਾ ਮੇਨ ਜੱਦੀ ਪਿੰਡ ਹੈਗਾ ਉਹਦੇ ਭੂਆ ਦਾ ਬੇਟਾ ਖਰੀਦਿਆ ਇਹ ਵੀ 2023 ਵਿੱਚ ਹੀ ਆ ਦੋਨੋਂ ਦੋਨੋਂ ਟਰਾਂਜੈਕਸ਼ਨ 2023 ਦੇ ਵਿੱਚ ਹੀ ਆ ਤਾਂ ਇਹ ਜਿਹੜਾ ਰਕਬਾ ਵਾ ਇਹ ਆਲਮੋਸਟ ਇਹ ਵੀ 38 ਕਨਾਲ 12 ਮਰਲੇ ਹੈ ਹੁਣ ਇਹਦੀ ਵੀ ਜਿਹੜੀ ਮਾਰਕੀਟ ਵੈਲਿਊ ਆ ਉਹ ਕਾਫੀ ਜ਼ਿਆਦਾ ਵਾ ਤੇ ਉਹਦੀ ਵੀ ਰਜਿਸਟਰੀ ਕਟ ਕੀਤੀ ਗਈ ਹੈ ਔਰ ਭੂਆ ਦਾ ਬੇਟਾ ਭਗਵੰਤਮਾਨ ਦੇ ਪਿੰਡ ਜਾ ਕੇ ਜ਼ਮੀਨ ਖਰੀਦਦਾ ਲੇਕਿਨ ਠੀਕਾ ਭਗਵੰਤਪਾਲ ਦੇ ਮਾਤਾ ਜੀ ਹਰਪਾਲ ਕੌਰ ਜੀ ਲੈਦੇ ਨੇ ਇਹ ਇਸਟੈਬਲਿਸ਼ਡ ਫੈਕਟ ਹੈ ਅਗਰ ਕੋਈ ਜਾ ਕੇ ਪਿੰਡ ਚਮੜਾ ਮੋਟਾ ਤਹਿਕੀਕਾਤ ਕਰੇਗਾ ਉਸ ਠੇਕੇਦਾਰ ਦਾ ਨਾਮ ਸ਼ਾਇਦ ਕੁਲਵਿੰਦਰ ਸਿੰਘ ਹੈ ਪੁੱਤਰ ਕੇਵਲ ਸਿੰਘ ਆ ਪਿੰਡ ਸਤੋਜ ਦਾ ਰਹਿਣ ਵਾਲਾ ਉਹ ਇਹਨਾਂ ਦੀ ਜ਼ਮੀਨ ਦੀ ਠਿਕਵਾਈ ਕਰਦਾ ਕਿਉਂਕਿ ਗੁਰਜੀਤ ਨੇ ਆਪ ਵਾਈ ਨਹੀਂ ਕੀਤੀ ਤੇ ਭੂਆ ਦੇ ਮੁੰਡੇ ਨੇ ਪੁੱਤਰ ਜੱਗਰ ਸਿੰਘ ਨੇ ਉਹਨੇ ਠੇਕੇ ਤੇ ਦਿੱਤੀ ਔਰ ਠੇਕੇ ਦਾ ਪੈਸਾ ਜਿਹੜਾ ਵਾ ਉਹ ਚੀਫ ਮਿਨਿਸਟਰ ਦੇ ਪਰਿਵਾਰ ਨੂੰ ਸੋ ਇਨ ਅਦਰ ਮੈਥਡਸ ਇਹ ਵੀ ਬੇਨਾਮੀ ट्रांजैक्शन ਨਜ਼ਰ ਆ ਰਹੀ ਹੈ ਸਾਨੂੰ ਔਰ ਮੈਂ ਜਿਹਦੀ ਗੱਲ ਆ ਇਹ ਕਹਿ ਰਿਹਾ ਕਿ ਮੈਂ ਡਾਕੂਮੈਂਟਸ ਨੂੰ ਸਪੋਰਟ ਕਰਕੇ ਗਵਰਨਰ ਪੰਜਾਬ ਨੂੰ ਦੋਨੋਂ ਚਿੱਠੀਆਂ ਲਿਖ ਦਿੱਤੀਆਂ ਨੇ ਮੈਨੂੰ ਉਮੀਦ ਆ ਕਿ ਚੀਫ ਮਿਨਿਸਟਰ ਸਾਹਿਬ ਦਾ ਪਰਿਵਾਰ ਇਹਦੇ ਤੇ ਆਪਣਾ ਪੱਖ ਪੂਰਾ ਕਲੀਅਰ ਕਰੇਗਾ ਕਿਉਂਕਿ ਇਹ ਕੋਈ ਛੋਟਾ ਮੋਟਾ ਅਹੁਦਾ ਨਹੀਂਗਾ ਇਹ ਬਹੁਤ ਇਹਿਮ ਅਹੁਦਾ ਪੰਜਾਬ ਦੇ ਲੋਕਾਂ ਵਾਸਤੇ ਅਗਰ ਇਦਾਂ ਹੀ ਅਸੀਂ ਗਿਫਟਾਂ ਲੈਣ ਲੱਗੇ ਤੇ ਫਿਰ ਪਤਾ ਨਹੀਂ ਕਿੰਨੀਆਂ ਹੋਰ ਗਿਫਟਾਂ ਜਾ ਰਹੀਆਂ ਤੀਸਰਾ ਨੁਕਤਾ ਕਿ ਪਿਛਲੇ 2 ਸਾਲ ਵਿੱਚ ਪਤਾ ਲੱਗਿਆ ਵਾ ਭਗਵੰਤ ਦੇ ਮਹਾਤਾ ਜੀ ਛੇਤ ਜੋ ਮੈਂ ਕਹਿ ਰਿਹਾ ਹਾਂ ਉਹ ਅਗੇਂਸ ਸਬਜੈਕਟ ਸਬਜੈਕਟ ਟੂ ਕਰੈਕਸ਼ਨ ਹੈ ਉਹ ਤਾਂ ਇਹੀ ਕਲੈਰੀਫਾਈ ਕਰਨਗੇ ਪੰਜਾਬ ਸਰਕਾਰ ਵਾਈਟ ਪੇਪਰ ਛਾਪੂ ਕਰ ਦਵੇ ਜਾਂ ਦੱਸ ਦਵੇ ਕਿ ਇਹਨਾਂ ਦੇ ਮਦਰ ਔਰ ਇਹਨਾਂ ਦੇ ਸਿਸਟਰ ਜਿਹੜੇ ਮੰਤਰੀ ਦਾ ਉਹ ਆਸਟ੍ਰੇਲੀਆ ਕਿੰਨੀ ਵਾਰੀ ਗਏ ਮੇਰੇ ਜਾਣਕਾਰੀ ਮੁਤਾਬਕ ਇਹ 11 ਵਾਰੀ ਆਸਟ੍ਰੇਲੀਆ ਵਿਜ਼ਿਟ ਕੀਤਾ ਇਹਨਾਂ ਨੇ 2 ਸਾਲਾਂ ਦੇ ਵਿੱਚ ਔਰ ਇਸ ਵਿਜ਼ਿਟ ਦੇ ਦੌਰਾਨ ਇਹ ਵਕ ਵਕ ਉਥੇ ਰੀਅਲ ਏਸਟੇਟ ਏਜੰਟਸ ਨੂੰ ਮਿਲਦੇ ਨੇ ਇੱਕ ਸਧਾਰਨ ਹਾਊਸ ਵਾਈਫ ਜਿਹੜੀ ਕਹਿੰਦੀ ਬੀਬੀ ਕਿ ਮੈਂ ਮਾਸਟਰ ਮਹਿੰਦਰ ਸਿੰਘ ਦੇ ਪੈਨਸ਼ਨ ਤੇ ਜਿੰਦੀ ਆਈ ਐਮ ਕਵਾਈਟ ਸ਼ੋਰ ਕਿ ਉਹ ਇਸ ਤਰ੍ਹਾਂ ਜਾ ਕੇ ਕਿਸੇ ਰੀਅਲ اسٹیਟ ਜਾਂ ਟੈਕਸੇਸ਼ਨ ਫਰਮਸ ਕੋਈ ਕੇ ਪੀਜੀ ਟੈਕਸੇਸ਼ਨ ਫਰਮ ਹੈ ਮੈਲਬੌਰਨ ਦੇ ਵਿੱਚ ਕਿ ਉੱਥੇ ਜਾ ਕੇ ਉਹਨਾਂ ਦੇ ਦਫ਼ਤਰਾਂ ਨੂੰ ਵਿਜ਼ਿਟ ਕਰਨ ਦਾ ਤਾਂ ਕੋਈ ਔਰਤਾਂ ਦਾ ਮਕਸਦ ਨਹੀਂ ਹੈਗਾ ਮੇਰਾ ਖਿਆਲ ਆ ਦੇਖ ਲਓ ਤੁਸੀਂ ਉਹਨਾਂ ਦੀਆਂ ਉੱਥੇ ਲਾਰਜ ਆ ਬਾਟ ਐਵਰ ਆਫਿਸਸ ਵਿਜ਼ਿਟ ਕੀਤੇ ਜਾ ਰਹੇ ਨੇ ਔਰ ਆ ਇੰਦਾ ਉਹਨਾਂ ਤੋਂ ਆ ਤਾਂ ਚਲੋ ਖੁੱਲ੍ਹਾਂ ਨਾਲ ਦੱਸਤਾ ਹੀ ਐ ਬਟ देयर ਇਜ਼ ਸਮ ਮੀਨਿੰਗ ਟੂ ਇਟ ਇੱਕ ਸਧਾਰਨ ਚੀਫ ਮਿਨਿਸਟਰ ਦੀ ਮਾਤਾ ਜੀ ਜਿਹੜੀ ਹਾਊਸ ਵਾਈਫ ਹੈ ਉਹਦਾ ਆਸਟ੍ਰੇਲੀਆ ਮੈਲਬਨ ਦੇ ਵਿੱਚ ਰੀਅਲ اسٹیਟ ਵਿਅ ਫਰਮਾ ਵਿੱਚ ਟੈਕਸੇਸ਼ਨ ਫਰਮਾਂ ਵਿੱਚ ਦਫ਼ਤਰਾਂ ਚ ਵਿਜ਼ਿਟ ਕਰਨਾ ਬੁਕੇਸ ਰਸੀਵ ਕਰਨੇ ਥੈਟ ਮੀਨਸ ਸਮਥਿੰਗ ਇਜ਼ ਹੈਪਨਿੰਗ ਅਗੇਨ ਇਹਦੇ ਬਾਰੇ ਹੋਰ ਜਾਣਕਾਰੀ ਆਉਣ ਵਾਲੇ ਸਮੇਂ ਵਿੱਚ ਸ਼ੇਅਰ ਕਰਾਂਗੇ ਚੰਗੇ ਤਰੀਕੇ ਨਾਲ ਜਾਂ ਗੈਦਰਿੰਗ ਪ੍ਰੋਪਰ ਡਾਕੂਮੈਂਟਡ ਪ੍ਰੂਫ ਫਰੋਮ ਓਵਰਸੀਜ਼ ਬਟ ਬਿਫੋਰ ਆਈ ਗੋ ਟੂ ਥੈਟ ਐਕਸਟੈਂਡ ਮੈਂ ਅੱਜ ਤੁਹਾਡੇ ਜ਼ਰੀਏ ਮੀਡੀਆ ਦੇ ਜ਼ਰੀਏ ਸਾਰੇ ਦੁਨੀਆ 'ਚ ਲੋਕਾਂ ਨੂੰ ਬੈਠਣਾ ਦੱਸਣਾ ਚਾਹੁੰਦਾ ਵਾਂ ਕਿ ਇਹ ਜਿਹੜਾ ਆਪਣੇ ਆਪ ਨੂੰ ਕਹਿੰਦੇ ਰੋਜ਼ ਕਿ ਅਸੀਂ ਗੱਟੜ ਦੇ ਬੰਦਾਰੇ ਆ ਉਹ ਫੈਕਟ ਤਾਂ ਸੁਪਰੀਮ ਕੋਰਟ ਨੇ ਕੇਜਰੀਵਾਲ ਨੂੰ ਅੰਦਰ ਕਰਕੇ ਸਟੈਬਲਿਸ਼ ਕਰਤਾ ਜਮਾਨਤਾਂ ਰਜਿੰਦ ਕਰਦੀਆਂ ਪਟੀਸ਼ਨਾਂ ਰਜ ਕਰਦੀਆਂ ਉੱਥੇ ਉਹ ਪਾਏ ਗਏ ਨੇ ਕਿ ਦੇ ਹੈਵ ਬੀਨ ਕਰਪਟ ਅਗਰ ਪੰਜਾਬ ਦੇ ਵਿੱਚ ਲਿਕਰ ਪਾਲਿਸੀ ਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਵੇਗੀ ਤਾਂ ਉਹੀ ਦਿੱਲੀ ਦਾ ਲਿਕਰ ਮਾਡਲ ਹੈਜ਼ ਬੀਨ ਰੈਪਲੀਕੇਟਡ ਇਨ ਪੰਜਾਬ ਦੇ ਵਿਲ ਬੀ ਆਲਸੋ ਫਾਊਂਡ ਟੂ ਬੀ ਥਰੋਲੀ ਕਰਪਟ ਪੀਪਲ ਇਹਦੇ ਤੋਂ ਇਲਾਵਾ ਮੋਰੈਲਿਟੀ politics ਵਿੱਚ ਬਹੁਤ ਜ਼ਿਆਦਾ ਲਾਜਮੀਸਟਰੀ ਜਿਹੜੀ ਕਿ ਇਹਨਾਂ ਨੇ ਇੱਕ ਤਾਂ ਚਿੱcke ਤੇ ਤੱਕੀ ਕਿ ਇਹਨਾਂ ਨਾਲੋਂ ਜ਼ਿਆਦਾ ਬੇਸ਼ਰਮ ਬੰਦੇ ਨਹੀਂ ਹੋਣ ਕੋਰੇਗੇ ਕਿਟਾਰੂ ਚੱਕ ਦਾ ਮਸਲਾ ਲੈ ਕੇ ਆਏ ਸੀ ਪਬਲਿਕ ਤੋਂ ਮੀਟ ਉਹਦੀਆਂ ਵੀਡੀਓਜ਼ ਗਵਰਨਰ ਪੰਜਾਬ ਨੇ ਵੈਰੀਫਾਈ ਕੀਤੀਆਂ ਫ੍ਰਾਮ ਫੋਰੈਂਸਿਕ ਲੈਬਸ ਉਹਦੀਆਂ ਵੀਡੀਓਜ਼ ਉਹਨੇ ਲਿਖ ਕੇ ਭੇਜਦੀਆਂ ਚੀਫ ਮਿਨਿਸਟਰ ਨੂੰ ਕਿ ਇਸ ਤਰ੍ਹਾਂ ਦੇ ਇਹ ਮੋਰਲ ਮਿਨਿਸਟਰ ਨੂੰ ਹਟਾਇਆ ਜਾਵੇ ਪਰ ਕਿਟਾਰੂ ਚੱਕ ਸਾਹਿਬ ਨਹੀਂ ਹਟਾਏ ਗਏ ਕਿਉਂਕਿ ਸ਼ਾਇਦ ਆਮ ਆਦਮੀ ਵਾਸਤੇ ਕੋਈ ਇਹ ਕਿਸੇ ਬੱਚੇ ਦੀ ਨੌਜਵਾਨ ਦੀ ਸੈਕਸ਼ੂਅਲ ਐਕਸਪਲੋਇਟੇਸ਼ਨ ਕਰਨਾ ਕੋਈ ਇੰਡਾ ਇਮੋਰਲ ਐਕਟ ਨਿਕਾ ਫਿਰ ਇੱਕ ਮਨਿਸਟਰ ਦੀ ਇਲੈਕਸ਼ਨਾਂ ਦੇ ਵਿੱਚ ਵੀਡੀਓ ਆਉਂਦੀ ਹੈ ਬਲਕਾਰ ਸਿੰਘ ਜਿਹੜਾ ਕਰਤਾਰਪੁਰ ਤੋਂ ਉਹਦੀ ਇੱਕ ਬੜੀ ਅਸ਼ਲੀਲ ਵੀਡੀਓ ਚਾਹੇ ਉਹ ਆਪਣੇ ਆਪ ਦੇ ਵਿੱਚ ਇਕੱਲੇ ਵਿੱਚ ਸਗੀ ਪਰ ਉਹਦਾ ਕੰਡਕਟ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਫੇਸਟਾਈਮ ਦੇ ਉੱਤੇ ਵੀਡੀਓ ਦੇ ਨਾਲ ਕਿ ਕਿ ਕਿੱਦਾਂ ਕਿੱਦਾਂ ਦੀਆਂ ਗੱਲਾਂ ਇਹ ਲੋਕ ਕਰਦੇ ਨੇ ਪਰ ਬੜੇ ਸੋਹਣੇ ਟੀ-ਸ਼ਰਟ ਪਾ ਕੇ ਬੜੇ ਸੋਹਣੇ ਇੱਕ ਦੂਜੇ ਨਾਲ ਮਿਲਦੇ ਨੇ ਗਲੇ ਬੜੇ ਸੋਹਣੇ ਕੈਬਨਟ 'ਚ ਬੈਠਦੇ ਹੋਣਗੇ ਬੜੇ ਸੋਹਣੇ ਅਫਸਰ ਉਹਨਾਂ ਦੇ ਮੂੰਹ ਲੱਗਦੇ ਨੇ आई एम क्वाइट सरप्राइज्ड के ऑफिसर्स एंड मिनिस्टर्स ਦੇ ਮੂੰਹ ਤੇ ਨਾ ਲੱਗਦੇ ਉਹ ਕਿ ਸੋ ਟੂਡੇ द ਇੰਟਾਇਰ ਇਸ਼ੂ ਇਜ਼ ਬੋਥ ਆਫਕੋਰਸ ਫਿਨੰਸੀ ट्रांजैक्शंस एंड आल्सो रिलेटेड टू प्रोप्रायटी इन पॉलिटिक्स अपहोल्डिंग एथिक्स एंड Morality इन पॉलिटिक्स ਕੀ ਪੰਜਾਬ ਇਸੇ ਦਿਸ਼ਾ ਵਿੱਚ ਜਾਵੇਗਾ ਬੇਸ਼ਰਮੀ ਨਾਲ ਚੱਲੇਗਾ ਔਰ ਕਦੀ ਚੀਫ ਮਿਨਿਸਟਰ ਨੇ ਕਦੀ ਕਟਾਰੂ ਚੱਕ ਦੇ ਮਸਲੇ ਤੇ ਕਿਸੇ ਮੀਡੀਆ ਨੇ ਉਹਨਾਂ ਨੂੰ ਪੰਜਾਬ ਤੱਕ ਅੱਜ ਤੱਕ ਇੱਕ ਸਵਾਲ ਨਹੀਂ ਪੁੱਛਿਆ ਕਿ ਕਟਾਰੂ ਚੱਕ ਦੇ ਮਸਲੇ ਤੇ ਤੁਸੀਂ ਉਹਦਾ ਇਸਤੀਫਾ ਕਿਉਂ ਨਹੀਂ ਮੰਗਿਆ ਪਿਛਲੇ ਡੇਢ ਸਾਲ ਤੋਂ ਕਿਸੇ মিডিਆ ਹਾਊਸ ਨੇ ਇੱਕ ਕੁਐਸਚਨ ਵੀ ਨਹੀਂ ਪੁੱਛਿਆ ਚੀਫ ਮਿਨਿਸਟਰ ਨੂੰ ਔਰ ਮੈਂ ਉਮੀਦ ਕਰਦਾ ਕਿ ਕੱਟੋ ਕੜਾ ਜਿਹੜੇ ਉਹਨਾਂ ਦੇ ਪਰਿਵਾਰ ਦੇ ਨਾਲ ਤਲਕ ਰੱਖਣ ਵਾਲੇ ਬੇਨਾਮੀ ਟ੍ਰਾਂਜੈਕਸ਼ਨ ਸਰਫੇਸ ਹੋਏ ਨੇ ਔਰ ਡਾਕੂਮੈਂਟਡ ਪ੍ਰੂਫ ਹੈ ਗਵਰਨਰ ਪੰਜਾਬ ਦੇ ਕੋਲ ਚਿੱਠੀ ਜਾ ਚੁੱਕੀ ਹੈ ਆਮ ਕੁਆਇਟ ਸ਼ੋਰ ਕਿ ਕੱਟੋ ਕੜ ਇਹਦੇ ਬਾਰੇ ਉਹ ਪੂਰਾ ਜਵਾਬ ਦੇਣਗੇ ਔਰ ਇਹਦੀ ਚਾਂਚ ਜਵਾਬ ਦੇਣਾ ਇੱਕ ਗੱਲ ਹੈ ਕਿ ਮੈਂ ਜੀ ਇਹ ਮੈਨੂੰ ਗਿਫਟ ਦੇਤੀ ਹੈ ਦਾ ਅਲਾਉਡ ਹੈ ਹਿਪਾ ਮੇ ਵੀ ਅਲਾਉਡ ਬਟ ਚੀਫ ਮਿਨਿਸਟਰ ਗੈਟਿੰਗ ਅ ਗਿਫਟ ਫਾਰ 3 ਕਰੋੜਸ ਆਫ ਮਾਰਕੀਟ ਵੈਲਿਊ ਲੈਂਡ there is something uh, happening below the table jehdi ke kalli koi nirpaksh janch isnu investigate karke sahi leke sada nit din sariyan diyan sampattiyan di janch karke hi kehnde ne ke ji benami far li ji benami far li ji mere apne parivar de jehde sade aapas vich tivadle si tivadle can you imagine 52 saal purane 1972 da tivadla jadon meri umar 6-7 saal si gi mere ne fir darj kiti gayi si police vich tuhanu yaad hogega jehde te mainu anticipate bail karda ਔਰ ਭਗਵਾਨ ਕਮਾਂਡਰ ਡਿਡ ਨਾਟ ਇਵਨ ਸਪੇਅਰ ਹਿਸ ਪੁਲਿਸ ਮਾਈ ਐਲਡੈਸਟ ਸਿਸਟਰ ਜਿਹੜੇ ਕਿ 72 ਸਾਲ ਦੇ ਹਨ ਜਿਹੜੇ ਕਿ ਵਿਡੋ ਨੇ ਜਿਨ੍ਹਾਂ ਦੇ ਹਸਬੰਡ ਨੇਵੀ ਵਿੱਚ ਕੈਪਟਨ ਰਟਾਇਰ ਹੋਏ ਸੀਗੇ ਉਹਨਾਂ ਨੂੰ ਵੀ ਸਪੇਅਰ ਨਹੀਂ ਕੀਤਾ ਉਹਨਾਂ ਨੂੰ 420 ਵਿੱਚ ਮੇਰੇ ਨਾਲ ਬੁੱਕ ਕੀਤਾ ਕਿਉਂਕਿ ਉਹਨੇ ਕਹੋਏਗਾ ਕਿ ਤੁਸੀਂ ਔਰਤਾਂ ਤੱਕ ਚੱਲ ਲੱਗੇ ਮੇਰੀ ਭੂਆ ਤੱਕ ਲੈ ਗਏ ਮੇਰੇ ਬਾਪਾ ਪਰ ਤੁਸੀਂ ਸਟਾਰਟ ਕੀਤਾ ਤੁਸੀਂ ਮੇਰੀ ਸਭ ਤੋਂ ਵੱਡੀ ਭੈਣ ਨੂੰ 420 ਵਿੱਚ ਬੁੱਕ ਕਰਕੇ ਮਜਬੂਰ ਕੀਤਾ ਕਿ ਉਹ ਹਾਈ ਕੋਰਟ ਵਿੱਚ ਜਾ ਕੇ ਐਂਟੀਸੀਪੇਟਿਡ ਬੇਲ ਕਰਕੇ ਨਹੀਂ ਤਾਂ ਉਹ ਵੀ ਜੇਲ੍ਹਛੋਣੀ ਸੀ ਵਿਚਾਰੀ ਜਿੰਦਾ ਮੈਨੂੰ 4-5 ਮਹੀਨੇ ਜੇਲ੍ਹ ਵਿੱਚ ਬੇਗੁਨਾਹ ਤਰ੍ਹਾਂ ਰੱਖਿਆ ਗਿਆ ਔਰ ਉਹ ਇੱਕ ਠੂਠਾ ਪੱਤਾ ਉਸ ਦਿਨ ਫੇਰ ਅਰਜ਼ਿ ਕੀਤਾ ਗਿਆ ਜਿੱਦ ਮੇਰੀ ਜ਼ਮਾਨਤ ਹਾਈ ਕੋਰਟ ਦੇ ਰਿਆ ਸੀਗਾ ਸੋ ਪੰਜਾਬ ਬਦਕਿਸਮਤੀ ਨਾਲ ਇਹੋ ਜਿਹੇ ਹੱਥਾਂ ਵਿੱਚ ਆ ਗਿਆ ਜਿਨ੍ਹਾਂ ਨੂੰ ਨਾ ਕੋਈ ਸੂਬੇ ਦੀ ਪ੍ਰਵਾਹ ਆ ਨਾ ਉਹਨਾਂ ਨੂੰ ਕੋਈ ਕਦਰਾਂ ਕੀਮਤਾਂ ਦੀ ਪ੍ਰਵਾਹ ਰਹੀ ਆ ਉਹ ਤਾਂ ਬਸ ਹਿੱਕ ਠੋਕ ਕੇ ਇਹੀ ਕਹੀ ਜਾਂਦੇ ਆ ਘੱਟੇ ਈਮਾਨਦਾਰ ਤੇ ਘੱਟੇ ਈਮਾਨਦਾਰ ਨਾ ਉਹਨਾਂ ਨੂੰ ਕੋਈ ਡਿਫੀਟ ਨਹੀਂ ਕੋਈ ਸ਼ਰਮ ਸੀਗੀ ਕਿ ਅਕਸਰ ਮੈਂ ਓਨ ਅਪ ਕਰਾ ਰਿਹਾ ਰਿਸਪੌਂਸਿਬਿਲਟੀ ਕੇਜਰੀਵਾਲ ਜਿਹੜਾ ਕਹਿੰਦਾ ਸੀ ਅਸੀਂ ਪਤਾ ਨਹੀਂ ਕਿੰਨੀਆਂ ਸੀਟਾਂ ਲੈ ਲਈਆਂ ਟੋਟਲ ਦਿੱਲੀ ਚੋਂ ਸਾਫ ਹੋ ਗਿਆ ਟੋਟਲ ਗੁਆਚੋਂ ਸਾਫ ਹੋ ਗਿਆ ਟੋਟਲ ਹਰਿਆਣੇ ਚੋਂ ਸਾਫ ਹੋ ਗਿਆ ਤਿੰਨ ਸੀਟਾਂ ਪੰਜਾਬ ਦੇ ਵਿੱਚ ਜਿੱਤੀਆਂ ਪਰਸੈਂਟੇਜ ਕਿਸੇ politcal party ਦੀ ਇੰਨੀ ਸ਼ਾਰਪਲੀ ਡ੍ਰੌਪ ਨਹੀਂ ਕੀਤੀ ਪੋਲਿਟਿਕਸ ਵਿੱਚ 15% ਇੱਕ ਇਲੈਕਸ਼ਨ ਵਿੱਚ ਇੱਕ ਛਟਕੇ ਵਿੱਚ ਡ੍ਰੌਪ ਕਰ ਗਈ ਬਟ ਦੇ ਕਵਾਈਟ ਕੰਫਰਟੇਬਲ ਵੈਦ 33 92 ਤੋਂ 33 ਸੀਟਾਂ ਦੇ ਉੱਤੇ ਆ ਕੇ ਸੋ ਇਸ ਕਰਕੇ ਇਹ ਤਾਂ ਹੁਣ ਮਹੀ ਦੱਸਣਗੇ ਕਿ ਕਿੱਦਾਂ ਨੂੰ ਜਾ ਰਹੇ ਲੇਕਿਨ ਸਾਡੇ ਸਟੇਟ ਤੇ ਅੱਜ ਨਸ਼ਿਆਂ ਦਾ ਬਹੁਤ ਬੋਲਬਾਲਾ ਤੁਸੀਂ ਦੇਖਿਆ ਕਿ ਪਿਛਲੇ ਚੰਦ ਦਿਨਾਂ ਵਿੱਚ 14 ਮੌਤਾਂ ਇਕੱਠੀਆਂ ਚਿੱਟੇ ਦੇ ਓਵਰਡੋਸ ਨਾਲ ਹੋਈਆਂ ਪਰ ਉਹਦੇ ਤੇ ਕੋਈ ਗਵਰਨਮੈਂਟ ਦਾ ਰਿਐਕਸ਼ਨ ਨਹੀਂਗਾ ਸਿਰਫ ਡੀਸੀ ਐਸਪੀ ਬੁਲਾ ਕੇ ਕਿ ਸ਼ਕਤੀ ਕਰ ਦਿਓ ਔਰ ਇਹਨਾਂ ਨੇ ਅਸਮਿੰਤਾਂ ਨੂੰ ਯਾਦ ਹੋਵੇਗਾ ਕਿ ਦਰਬਾਰ ਸਾਹਿਬ ਵਿੱਚ ਮੇਰੇ ਨਾਲ ਬੱਚੇ ਇਕੱਠੇ ਕਰਕੇ ਤੇ ਇੱਕ ਸਮੂਹਕ ਸੌਂਖਵਾਈ ਸੀ ਕਿ ਅੱਜ ਤੋਂ ਬਾਅਦ ਅਸੀਂ ਨਸ਼ੇ ਨਹੀਂ ਕਰਾਂਗੇ ਲੇਕਿਨ ਉਹਦਾ ਵੀ ਇੰਪੈਕਟ ਜ਼ੀਰੋ ਨਜ਼ਰ ਆ ਰਿਹਾ ਸਾਡੀ ਸਟੇਟ ਤੇ ਬੇਤਹਾਸ਼ਾ ਕਰਦਾ ਚੜ ਚੁੱਕਾ 70000 ਕਰੋੜ ਤੋਂ ਕਰਜ਼ਾ ਜ਼ਿਆਦਾ ਇਹਨਾਂ ਨੇ ਪਿਛਲੇ 2 ਸਾਲਾਂ 'ਚ ਐਡ ਕੀਤਾ ਵਾ 2500 ਕਰੋੜ ਰੁਪਇਆ ਤੋਂ ਪੇ ਪੈਨਸ਼ਨਸ ਐਂਡ ਸੈਲਰੀਜ਼ ਆਫ EMPLOYEES ਲਾਈਕ ਦ ਪੁਲਿਸ ਡਿਪਾਰਟਮੈਂਟ ਇਲੈਕਸ਼ਨ ਦੇ ਦੌਰਾਨ ਚੁੱਕਿਆ ਗਿਆ ਸੀਗਾ ਇਹ ਸਾਰਾ ਕੁਝ ਦੱਸੌਂਦਾ ਵਾ ਕਿ ਪੰਜਾਬ ਨੂੰ ਇੱਕ ਬੜੇ ਟੈਂਜਰਸ ਮੂਡ ਵੱਲ ਲੈ ਕੇ ਜਾ ਰਹੇ ਔਰ ਜਿਹੜੇ ਮੈਂ ਇਸ਼ੂਜ਼ ਉਠਾਉਣਾ ਉਹਦਾ ਇਹਨਾਂ ਨੇ ਅੱਜ ਤੱਕ ਕੋਈ ਜਵਾਬ ਨਹੀਂ ਦਿੱਤਾ ਕਿ ਪੰਜਾਬ ਦਾ ਚੀਫ ਮਿਨਿਸਟਰ ਪਾਕਿਸਤਾਨ ਨਾਲ ਵਪਾਰਕ ਬਾਰਡਰ ਖੋਲਣ ਦਾ ਕਿਉਂ ਵਿਰੋਧ ਕਰ ਰਿਹਾ ਵਾ ਭਾਜਪਾ ਵਿਰੋਧ ਕਰੇ ਉਹਦੇ ਪਾਕਿਸਤਾਨ ਤੋਂ ਉਲਕਾ ਤੀਕਨੇਗੇ ਉਹਨਾਂ ਦੀ ਸਮਝ ਆਉਂਦੀ ਲੇਕਿਨ ਭਗਵੰਤ ਮਾਨ ਦੀ ਪਾਰਟੀ ਵੀ ਬੀਜੇਪੀ ਦੀ ਲਾਈਨ ਸਪੋਰਟ ਕਰਕੇ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਨਹੀਂ ਖੁੱਲਣਾ ਚਾਹੀਦਾ ਕਿ ਮੈਨੂੰ ਸਮਝ ਨਹੀਂ ਆਈ ਅਗਰ ਖੁੱਲਦਾ ਵਾ ਬਾਰਡਰ ਤਾਂ ਸੈਂਚੂਲੇਸ਼ਨ ਮਾਰਕੀਟ ਬਹੁਤ ਵੱਡੀਆਂ ਸਾਡਾ ਜਿਹੜਾ ਐਗਰੀਕਲਚਰ ਔਰ ਇੰਡਸਟਰੀਅਲ ਜਿਹੜਾ ਇਨ ਪ੍ਰੋਡਕਟਸ ਹੈਗੇ ਨੇ ਉਹਦੀ ਬਹੁਤ ਵੱਡੀ ਕਈ ਕਈ ਗੁਣਾ ਕੀਮਤਾਂ ਉੱਥੇ ਹੋ ਸਕਦੀਆਂ ਪਰੰਤੂ ਉਹਨਾਂ ਨੂੰ ਇਸ ਗੱਲ ਦਾ ਵੀ ਨਹੀਂ ਚਿੰਤਾ ਤਾਂ ਮੈਂ ਇੱਕ ਨਾਨ ਪੰਜਾਬੀਆਂ ਦੇ ਬਿਲਦ ਕਾਇਮ ਹੈ ਸਟੈਂਡ ਕੀਤਾ ਹੋਇਆ ਜੋ ਮੈਂ ਕਿਆਸੀ ਇਲੈਕਸ਼ਨ ਦੇ ਦੌਰਾਨ ਉਦੇ ਤੇ ਖੜਾ ਹਾਂ ਉਹ ਬਿਲਕੁਲ ਤਾਨ ਸਿੰਘ ਸੰਧਵਾ ਦੇ ਟੇਬਲ ਤੇ ਜਨਵਰੀ 2 2023 ਦਾ ਪਿਆ ਔਰ ਮੈਂ ਕੋ ਨਵੀਂ ਗੱਲ ਨਹੀਂ ਕੀਤੀ ਹਿਮਾਚਲ ਪ੍ਰਦੇਸ਼ ਨੇ ਇਹ ਲਾਅ ਬਣਾਇਆ ਕਿ ਕੋਈ ਵੀ ਨਾ ਨਹਿਮਾਚਲੀ ਬਿਨਾ ਸ਼ਰਤਾ ਪੂਰੀਆਂ ਕੀਤੇ ਨਾ ਉਥੇ ਜ਼ਮੀਨ ਖਰੀਦ ਸਕਦਾ ਨਾ ਉਥੇ ਸਰਕਾਰੀ ਨੌਕਰੀ ਲੈ ਸਕਦਾ ਨਾ ਉਥੇ ਵੋਟਰ ਬਣ ਸਕਦਾ ਇਹੀ ਲਾਅ ਗੁਜਰਾਤ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਜ ਵਿੱਚ ਆਪ ਲਾਗੂ ਹੈ ਉਥੇ ਲਾਗੂ ਹੀ ਨਹੀਂਗਾ ਉਥੇ ਕੱਚ ਦੇ ਇਲਾਕੇ ਵਿੱਚ ਹਜ਼ਾਰਾਂ ਸਿੱਖ ਪਰਿਵਾਰਾਂ ਨੂੰ ਉਥੋਂ ਇਹਨਾਂ ਨੇ ਉਹਨਾਂ ਦੀਆਂ ਜ਼ਮੀਨਾਂ 2010 ਵਿੱਚ ਖੋਲੀਆਂ ਨੇ ਉਹਨਾਂ ਦੀ ਓਨਰਸ਼ਿਪ ਟਾਈਟਲ ਜਿਹੜਾ ਸੀ ਕੈਨਸਲ ਕਰ ਦਿੱਤਾ ਕੱਲਾ ਔਨ ਤੇ ਨਹੀਂ ਰੁਕਿਆ ਜਿਹੜੇ ਵਸੇ ਹੋਏ ਸੀ ਲਾਲ ਬਹਾਦਰ ਸ਼ਾਸਤਰੀ ਦੇ ਟਾਈਮ ਤੋਂ 1960 ਦੇ ਦਹਾਕੇ ਤੋਂ ਕਿਸਾਨਾਂ ਨੂੰ ਆਵਾਜ਼ ਲਾਈ ਗਈ ਸੀ ਕਿ ਕੱਚ ਦੇ ਜੰਗਲਾਂ ਨੂੰ ਆਬਾਦ ਕਰੋ ਇੱਥੇ ਆਪਣੀ ਖੇਤੀ ਕਰੋ ਚੱਲੇਗੇ ਵਿਚਾਰੇ ਉਹਨਾਂ ਨੇ 30 40 ਸਾਲ 50 ਸਾਲ ਕੰਮ ਕੀਤਾ ਜਦੋਂ ਜ਼ਮੀਨਾਂ ਬਣ ਗਈਆਂ ਤਾਂ ਬੀਜੇਪੀ ਦੀ ਗੁਜਰਾਤ ਗਵਰਨਮੈਂਟ ਨੇ ਉਹਨਾਂ ਦਾ ਟਾਈਟਲ ਸੀ ਉਹ ਕੈਨਸਲ ਕਰਤਾ ਹਾਈ ਕੋਰਟ ਨੇ ਬਹਾਲ ਕਰਤਾ ਗੁਜਰਾਤ ਬੀਜੇਪੀ ਦੀ ਸਰਕਾਰ ਸੁਪਰੀਮ ਕੋਰਟ ਚਲੇ ਜਾਂਦੀ ਆ ਸੁਪਰੀਮ ਕੋਰਟ ਵਿੱਚ ਕੇਸ ਪੈਂਡਿੰਗ ਆ ਅਗਰ ਸੁਪਰੀਮ ਕੋਰਟ ਨੇ ਉਹਨਾਂ ਦੇ ਟਾਈਟਲਸ ਕੈਨਸਲ ਕਰਦੇ ਤਾਂ ਹਜ਼ਾਰਾਂ ਸਿੱਖ ਪਰਿਵਾਰ ਪੰਜਾਬੀ ਪਰਿਵਾਰ ਗੁਜਰਾਤ ਚੋਂ ਬੇਕਰੇ ਹੋ ਜਾਣਗੇ ਔਰ ਤੀਸਰਾ ਮੈਂ ਕਹਿਣਾ ਚਾਹੁੰਦਾ ਕਿ ਉਸ ਨਾਨ ਵੇ ਪੰਜਾਬੀਆਂ ਦੇ ਬਿੱਲ ਤੇ ਮੈਂ ਬਿਲਕੁਲ ਕੈਨ ਆ ਚਾਹੇ ਮੇਰੀ ਪੋਲੀਟੀਕਲ ਕੁਝ ਡਿਫਰੈਂਸਿਸ ਵਿਦਨ ਪਾਰਟੀ ਹਾਲਾਂਕਿ ਪਾਰਟੀ ਨੂੰ ਮੈਂ ਬੈਠ ਕੇ ਅਚੀ ਤਰ੍ਹਾਂ ਸਮਝਾਉਂਗਾ ਇਹਦੇ ਕੋਈ ਟੁਕ ਹੀ ਨਹੀਂ ਬਣਦੀ ਕਿਉਂਕਿ ਜਿਹੜੀ ਪੰਜਾਬ ਦੀ origignal population 70-75 ਲੱਖ ਵਿਦੇਸ਼ਾਂ ਵਿੱਚ ਜਾ ਚੁੱਕੀ ਮਾਈਗਰੇਟ ਕਰ ਚੁੱਕੀ ਆ ਉਹਦੀ ਜਗ੍ਹਾ ਪਾਪੂਲੇਸ਼ਨ ਪੰਜਾਬ ਸੈਟ ਲੋਜੀ ਤੇਦਾ ਮਿਹਰਵਾ ਨਹੀਂ ਕਰ ਕੋਣ ਕਿੱਥੇ ਬੈਠਾ ਕੋਈ ਮਿਹਰਵਾ ਨਹੀਂ ਕਰ ਅਗਰ ਲਾ ਹੋਵੇਗਾ ਜੀ ਸਾਹਿਬ ਕਿ ਹੁਣ ਪੰਜਾਬ ਦੇ ਵਿੱਚ ਸੱਤਾ ਪੂਰੀਆਂ ਕਰਨ ਇੰਡਸਟਰੀ ਲਾਉਣ ਜੋਬਸ ਲੈਂਡ ਔਰ ਵੋਟਰ ਬਨੰਡ ਪਰ ਸਾਨੂੰ ਪਤਾ ਹੋਊਗਾ ਕਿ ਫਿਰੋਜ਼ਪੁਰ ਜਿੰਨੇ ਬੈਠੇ ਨੇ ਬਠਿੰਡੇ ਜਿੰਨੇ ਬੈਠੇ ਨੇ ਮਾਨਸਾ ਜਿੰਨੇ ਬੈਠੇ ਨੇ ਉਹਨਾਂ ਦਾ ਕੋ ਗਿਣਤੀ ਨਹੀਂ ਔਰ ਜੋਬਸ ਵਾਲੀਆਂ ਜਿਹਨੀਆਂ ਸਭ ਤੋਂ ਜ਼ਿਆਦਾ ਡੇਂਜਰਸ ਇੰਪੈਕਟ ਹੋਇਆ ਜਿੰਨੀਆਂ ਭਗਵੰਤ ਮਾਨ ਕਲੇਮ ਕਰਦਾ 40-45 ਹਜ਼ਾਰ ਨੌਕਰੀਆਂ ਦਿੱਤੀਆਂ ਉਹ ਬਹੁਤ ਗਿਣਤੀ ਜੋਬਸ ਦਿੱਤੀਆਂ ਮਾ ਬਿਕੋਜ਼ देयर ਇਜ਼ ਨੋ ਲਾ ਫਾਰ ਡੋਮਸਾਈਲ ਸਰਟੀਫਿਕੇ ਤੇ ਕਾਨੂੰਨ ਦੀ ਗੈਰ ਹਾਜ਼ਰੀ ਵਿੱਚ ਕੋਈ ਹਰਿਆਣੇ ਦਾ ਲੈ ਗਿਆ ਨੌਕਰੀ ਕੋ ਦਿੱਲੀ ਦਾ ਨੌਕਰੀ ਲੈ ਗਿਆ ਕੋ ਰਾਜਸਥਾਨ ਦਾ ਲੈ ਗਿਆ ਇਹ ਮੇਰਾ ਨੁਕਤੇ ਜਿਹੜੇ ਨੇ ਆਹ ਸਟੈਂਡ ਬਾਈ ਆਲ ਥੀਸ ਔਰ ਮੈਂ ਵਿਧਾਨ ਸਭਾ ਵਿੱਚ ਚੱਕੂਗਾ ਪਰ ਮੈਨੂੰ ਸਮਝ ਨਹੀਂ ਆਉਂਦਾ ਕਿ ਇਤਾਂ ਦੇ ਵਾਈਟਲ ਇਸ਼ੂਸ ਦੇ ਉੱਤੇ ਚੀਫ ਮਿਨਿਸਟਰ ਕਿਉਂ ਚੁੱਪਦਾ ਮੈਂ ਇਲੈਕਸ਼ਨਾਂ ਵਿੱਚ ਰੇਜ਼ ਕੀਤਾ ਗਰਾਉਂਡ ਵਾਟਰ ਡਿਪਲੀਸ਼ਨ ਮੋਸਟ ਆਫ ਪੰਜਾਬ ਗਰਾਉਂਡ ਵਾਟਰ ਹੈਜ਼ ਡਿਪਲੀਟਿਡ ਬਿਯੋਂਡ ਹੈਜ਼ ਗੋਨ ਗੋਨ ਟੂ ਅਲਰਮਿੰਗ ਲੈਵਲਸ 200 300 400 ਫੁੱਟ ਤੇ ਪੀਣ ਵਾਲਾ ਪਾਣੀ ਖੇਤੀ ਵਾਲਾ ਪਾਣੀ ਚਲੇ ਗਿਆ ਸਾਰੇ ਜਿਹੜੇ ਸਾਡੇ 1239 ਬਲੌਕਸ ਵਿੱਚੋਂ ਮੈਜੋਰਿਟੀ ਬਲੌਕਸ ਜਿਹੜੇ ਨੇ ਡਾਰਕ ਜ਼ੋਨ ਵਿੱਚ ਨੇ ਰੈੱਡ ਜ਼ੋਨ ਵਿੱਚ ਨੇ ਪਰ ਪੰਜਾਬ ਸਰਕਾਰ ਕੋਲ ਦੋ ਸਾਲਾਂ ਜਿਵੀਂ ਟਾਈਮ ਨਹੀਂ ਮਿਲਿਆ ਕਿ ਅਸੀਂ ਗਰਾਊਂਡ ਵਾਟਰ ਡਿਪਲੀਸ਼ਨ ਦੇ ਉੱਤੇ ਕਿਸ ਤਰ੍ਹਾਂ ਇਹਦਾ ਹੱਲ ਕਰਨਾ ਹੈ ਇਹਨਾਂ ਬਰਾਊਨ ਵਾਟਰ ਨੂੰ ਕਿੱਦਾਂ ਰੀਚਾਰਜ ਕਰਨਾ ਇਹਦੇ ਬਾਰੇ ਉਹਨਾਂ ਦੇ ਕੋਲ ਕੋਈ ਸਿਸਟਮ ਨਹੀਂ ਜਾਂ ਕੋਈ ਮੀਟਿੰਗ ਜਾਂ ਕੋਈ ਪਾਲਿਸੀ ਨਹੀਂ ਹੈ ਬਹੁਤ ਸਾਰੀਆਂ ਹੋਰ ਡਿਪਾਰਟਮੈਂਟਸ ਆ ਉਹਦੀ ਮੈਂ ਗੱਲਬਾਤ ਕਰੂੰਗਾ देयर इज नो ਐਜੂਕੇਸ਼ਨ ਪਾਲਿਸੀ देयर इज नो ਐਗਰੀਕਲਚਰ ਪਾਲਿਸੀ देयर इज नो ਇੰਡਸਟਰੀਅਲ ਪਾਲਿਸੀ ਫਾਰ ਪੰਜਾਬ ਸੋ ਵੇਅ ਵੀ ਆਰ ਜਸ ਸੈਡਿੰਗ ਇਨ ਦਾ ਡਾਰਕ ਹਨੇਰੇ ਵਿੱਚ ਸਰਕਾਰ ਤੁਰ ਫਿਰਦੀ ਆ ਆ ਵੀ ਮੁਫਤ ਦੇ ਦੇਨੇ ਆ ਆ ਵੀ ਮੁਫਤ ਦੇ ਦੇਨੇ ਉਹ ਵੀ ਮੁਫਤ ਦੇਨੇ ਮੁਫਤ ਖਰੀਦੀ ਰਾਜਨੀਤੀ ਨੇ ਸਾਨੂੰ ਜਿੱਥੇ ਪਹੁੰਚਾਇਆ ਤੁਸੀਂ ਅੰਦਾਜ਼ਾ ਲਾ ਸਕਦੇ ਕਿ 31000 ਕਰੋੜ ਰੁਪਏ ਦਾ ਅਸੀਂ ਵਿਆਜ ਭਰ ਰਹੇ ਪੰਜਾਬ ਦਾ ਸੋ ਆਈ ਡੋਨਟ ਸੀ ਐਨੀ मीनिंगफुल ਡਿਵੈਲਪਮੈਂਟ ਪਿਛਲੇ 2 ਸਾਲ ਵਿੱਚ ਕਿਸੇ ਪਿੰਡ ਕਿਸੇ ਸ਼ਹਿਰ ਵਿੱਚ ਕੋਈ ਪਾਇਦਾਰ ਤਰੱਕੀ ਨਹੀਂ ਕਰ ਸਕੀ ਕਿਉਂਕਿ ਪੈਸਾ ਹੀ ਜਾਂਦਾ ਸੋ ਅੱਜ ਦਾ ਮੇਰਾ ਮੋਦਾ ਫੇਰ ਵਾਪਸ ਆਉਂਦੇ ਹੋਏ ਕਿ ਜਿਹੜੀ ਬਿਨਾਮੀ ट्रांजैक्शन ਜਿਹੜੀ 3 ਕਰੋੜ ਮਾਰਕੀਟ ਵੈਲਿਊ ਦੀ ਗਿਫਟ ਲਈ ਗਈ ਹੈ ਉਹੀ ਮਿਸਟਰ ਸਾਹਿਬ ਦੱਸਣਗੇ ਉਹਨਾਂ ਦੇ ਭੂਆ ਜੀ ਨੇ ਕਿਉਂ ਦਿੱਤੀ ਕਿਸੇ ਕੰਮ ਦੇ ਐਪ ਵਿੱਚ ਦਿੱਤੀ ਕਿਉਂਦਾ ਪਿਆਰ ਜ਼ਿਆਦਾ ਆ ਗਿਆ ਜਾਂ ਕੋ ਉਹਨਾਂ ਦਾ ਮੋਹ ਜ਼ਿਆਦਾ ਉੱਠ ਗਿਆ ਇਹ ਸਾਰੀ ਗੱਲ ਉਹੀ ਦੱਸਣਗੇ ਜਾਂ ਇਸ ਦੀ ਜਿਹੜੀ ਪ੍ਰੋਪਰ ਕਮਿਸ਼ਨ ਸਾਹਿਬ ਜਾਂਚ ਦੀ ਮੈਂ ਮੰਗ ਕਰਾਂ। ਹਾਂ ਬੱਲ। ਐਚ ਡੀਓ ਫਿਰ ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦਾ ਉਹ ਪ੍ਰੋਪਰਟੀ ਹੈ ਭਗਵੰਤ ਸਿੰਘ ਉਹ ਸਾਰਾ ਇਲਾਕਾ ਮੈਂ ਅਚੀ ਤਰ੍ਹਾਂ ਨਾਲ ਚੰਗੀ ਤਰ੍ਹਾਂ ਕੋਪੀਤੀ ਭਗਵੰਤ ਮਾਨ ਦੀ ਹਿਸਬੀਨ ਸੀ ਉਹਨੂੰ ਹੁਣ ਲੈਜਿਟਮਾਈਜ਼ ਕੀਤਾ ਗਿਆ ਵਾ ਇੱਕ ਗੈਰ ਕਮਿਊਨਿਟੀ ਟ੍ਰਾਂਜੈਕਸ਼ਨ ਹਿਬਾ ਦੇ ਨਾਹੀਂ ਉਹਨਾਂ ਨੂੰ ਆਪਣੀ ਮਦਰ ਦੇ ਨਾਮ ਤੇ ਵਾਪਸ ਲੈ ਆਂਦਾ ਸੋ ਇਟ ਬਿਕਮਸ ਬੇਨਾਮੀ ਪਹਿਲਾਂ ਵੀ ਬੇਨਾਮੀ ਲਈ ਗਈ ਇਹਨ ਭਗਵੰਤ ਮਾਨ ਦੇ ਪੈਸੇ ਲੱਗੇ ਸੀ ਕਿ ਲਏ ਗਏ ਲੇਕਿਨ ਲਈ ਗਈ ਆਪਣੇ ਘੂਆ ਦੇ ਨਾਮ ਦੇ ਤੇ ਦੈਟਸ ਅ ਬੇਨਾਮੀ ਟ੍ਰਾਂਜੈਕਸ਼ਨ ਜਿੰਨਾ ਮੈਂ ਕੋ ਇਨਵੈਸਟਮੈਂਟ ਕਰਦਾ ਮੈਂ ਆਪਣੇ ਕਿਸੇ ਗਦਰ ਦੇ ਨਾਮ ਤੇ ਜ਼ਮੀਨ ਲੈ ਕੇ ਛੱਡ ਦਿੰਦਾ 10 ਸਾਲ ਬਾਅਦ ਮੈਂ ਗਿਫਟ ਲੈ ਲਊਗਾ ਆਪਣੇ ਵਾਪਸ ਸੂਰੀ ਡਾਊਟਫੁਲ ਸਾਨੀ ਡੀਲ ਹੈ ਕਿ ਜਿਹਦੀ ਕੇ ਇਨਵੈਸਟੀਗੇਸ਼ਨ ਸਰਚ ਪਰਚੇਸ ਸਰੂ ਹੋ ਗਈ ਕਿ ਉਹਦਾ ਪਤਾ ਲੱਗਿਆ ਐਗਜੈਕਟ ਪਰਚੇਸ ਮੈਨੂੰ ਨਹੀਂ ਪਤਾ ਪਰ ਆਈ ਥਿੰਕ ਇਟ ਇਜ਼ ਅਬਾਊਟ 10 ਇਅਰਸ ਬੈਕ 10 ਸਾਲ ਪੁਰਾਣੀ ਜ਼ਮੀਨ ਹੈਗੀ ਆ ਉਹ ਸਾਰਾ ਇਲਾਕਾ ਗਵਾਹੀ ਦਿੰਦਾ ਕਿ ਇੱਥੇ ਜਿਹੜਾ ਠੀਕਾ ਜ਼ਮੀਨ ਦਾ ਸੀਗਾ ਉਹ ਭਗਵੰਤਪਾਲ ਦੇ ਅਕਾਊਂਟ ਵਿੱਚ ਆ ਦੇ ਘਰ ਵਿੱਚ ਆ ਜਾਂਦਾ ਸੀਗਾ ਉਹ ਤਾਂ ਹੁਣ ਜਦੋਂ ਕੋਈ ਪੁਲਿਸ ਇਨਵੈਸਟੀਗੇਸ਼ਨ ਕਰੂ ਕਾਉਂਟਸ ਕੱਢੂਗੀ ਇਹਨਾਂ ਦੇ ਇਨਕਮ ਟੈਕਸ ਰਿਟਰਨਸ ਕੱਢੂਗੀ ਉਹ ਤੇ ਸਾਫ ਪਤਾ ਲੱਗ ਜਾਣਾ ਕਿ ਕਿੰਨਾ ਪੈਸਾ ਰੈਗੂਲਰਲੀ ਕੌਣ ਜਮ੍ਹਾਂ ਜਾ ਅਗਰ ਕੈਸ਼ ਵੀ ਲੈਂਦੇ ਤੇ ਉਹਦੀਆਂ ਗਵਾਹਾਂ ਕੂਈਆਂ ਪੁਲਿਸ ਕੋਲ ਕਈ ਮੈਥਡੋਲੋਜੀ ਬਾਮ ਰੋਡ ਮੈਥਡੋਲੋਜੀ ਵੀ ਆ ਦੱਸਣ ਕਿ ਕਿਹਨੂੰ ਪੈਸਾ ਦੇ ਰਹੇ ਸੋ ਇਹ ਹੁਣ ਚੀਫ ਮਿਨਿਸਟਰ ਸਾਹਿਬ ਤੇ ਡਿਪੈਂਡ ਕਰਦਾ ਕਿ ਉਹ ਕਿੰਨੇ ਕ ਇਨਸਾਫ ਪਸੰਦ ਨੇ ਆਪਣੇ ਇਲਜ਼ਾਮਾਂ ਦੇ ਅੱਗੇ ਠੀਕ ਹੈ ਥੈਂਕ ਯੂ